ਹਾਂਜੀ, ਕਿਆ ਕਰਦੇ हैं ਜੀ ਆਪਾਂ ਉਰੇ?
ਹਾਂ।
ਕਿਆ ਕਰਦਾ ਬੈਠਾ?
ਤੂੰ ਫੋਨ ਨਾ ਨਾ।
ਅੱਛਾ ਜੀ।
ਤੇ ਵਿੱਚ ਦਿੰਦੇ ਫੋਨ।
ਵਿੱਚ ਗਿਰ ਜੂਗਾ ਫੋਨ?
ਤੇ ਫੋਨ ਕਰਦੇ ਆ।
ਵਿੱਚ ਫੇਰ ਖਰਾਬ ਹੋ ਜੂਗਾ ਪਾਣੀ 'ਚ ਗਿਰ ਕੇ।
ਹਾਂ। ਹਾਂ।
ਠੀਕ ਆ, ਤੂੰ ਨਹਾ ਲਾ ਵਿੱਚ।
ਮੈਨੇ ਨਾਨਾ।
ਕਾਤੇ?
ਮੈਂ
ਅਰੇ ਕਿੰਨਾ ਸਾਰਾ ਪਾਣੀ ਆ, ਹਨਾ?
ਨਹੀਂ ਪਾਪਾ।
ਹੈਂ?
ਤੂੰ ਨਗਰ ਸੋਨਾ ਖਾ।
ਦੇਖ ਲਾ, ਹੱਥ ਲਾ ਕੇ ਦੇਖ ਲਾ ਪਾਣੀ ਨੂੰ, ਤਾਂ ਕੀ ਹੋ ਗਿਆ?
ਨਹੀਂ ਮੈਂ।
ਲੈ ਮੈਂ ਤੈਨੂੰ ਫੜ ਲੈਣਾ ਪਿੱਛੇ ਤੋਂ, ਹੈਨਾ?
ਹਾਂ।
ਸੋਹਣਾ।
ਹੁਣ ਲਾਲਾ।
ਤੁਸੀਂ ਨਹਾ ਲਓ।
ਤੂੰ ਲਾਲਾ।
ਆ ਦੇ ਕਿੰਨਾ ਸਾਰਾ।
ਨਹੀਂ, ਮੈਨੇ ਨਾਨਾ। ਤੂੰ ਲਾਲਾ।
ਅਤੇ ਥੋੜਾ ਜਿਹਾ ਤਾਂ ਨਹਾ ਲਾ ਚੱਲ।
ਤੂੰ ਤੂੰ ਲਾਲਾ ਨਾ ਲਾਲਾ।
ਹੂੰ।
ਬਾਬਾ, ਤੂੰ ਲਾਲਾ। ਪਾਪਾ।
ਹੂੰ।
ਇੰਨਾ ਨਹੀਂ ਕਰਦੇ।
ਕਿੰਨਾ ਨਹਾਈ ਅੱਜ?
ਨਾ।
ਕਿੰਨਾ ਸਾਰਾ?
ਨਾ। ਨਾ ਅਰਬੀ ਅਰਬੀ ਨਹੀਂ, ਬਹੁਤ ਵਿੱਚ ਦਿੰਦੇ ਪਹਿਲੇ ਲਿਆ ਤੂੰ ਫੋਨ।
ਹੈਂ? ਫੋਨ ਵਿੱਚ ਗਿਰ ਜੂਗਾ?
ਹਾਂ।
ਫੇਰ ਕਿਆ ਹੋ ਜੂਗਾ ਫੋਨ ਨੂੰ? ਚੱਕ ਲੂੰਗੇ ਆਪਾਂ।
ਹੁਣ। ਹਾਂ।
ਹੈਂ?
ਇੰਦਾ ਸੋਨਾ ਸੋਨਾ।
ਫਿਰ
ਉਹ ਜ਼ੋਲਿਆ।
ਗੰਦਾ ਹੋ ਜੂਗਾ ਫੋਨ, ਹੈਂ?
ਹਾਂ।
ਠੀਕ ਹੈ, ਤੂੰ ਸਾਫ਼ ਕਰ ਦੀ ਫਿਰ।
ਹਾਂ।
ਤੂੰ ਸਾਫ਼ ਕਰ ਦੂੰਗਾ?
ਮੈਂ ਨਹੀਂ ਕਰਨਾ।
ਹਾਂ, ਫਿਰ ਕੌਣ ਕਰੂਗਾ?
ਤੂੰ।
ਆਪੇ?
ਹਾਂ,
ਅੱਛਾ ਜੀ।
ਪਾਪਾ।
ਹੂੰ, ਆਹ ਸਾਈਕਲ ਕਿਹਦਾ?
ਹਾਂ।
ਆਹ ਸਾਈਕਲ?
ਹੈ ਹੈ ਮੇਰੀ।
ਹੈਂ? ਮੋਟਰ ਕਿਹਦੀ ਹੈ ਇਹ?
ਹਾਂ।
ਮੋਟਰ ਕਿਹਦੀ ਹੈ?
ਇਹ ਮੇਰੀ।
ਹੈਂ?
ਹਾਂ।
ਅੱਛਾ ਬਈ।
ਪਾਪਾ।
ਹੂੰ।
ਨਹੀਂ ਕਰਦਾ।
ਕਰ ਲਾ।
ਨੂੰ ਕਰ।
ਐਵੇਂ ਵਿੱਚ ਨਾ ਗਿਰ ਜੀ, ਕਰ ਲਾ। ਚਲ।